ਸਤਿ ਸ਼੍ਰੀ ਅਕਾਲ, ਮੈਂ ਹੁਕਮਜੀਤ Ankhi Punjab Tv ਤੋਂ। ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ 76 ਵਿੱਚ, ਜਿੱਥੇ ਕਿ ਆਯੁਸ਼ਮਾਨ ਕਾਰਡ ਦਾ ਕੈਂਪ ਲੱਗਾ ਸੀ ਤੇ ਹੁਣ ਨਾਲ ਦੇ ਨਾਲ 13 ਫਰਵਰੀ ਨੂੰ ਇੱਕ ਹੋਰ ਕੈਂਪ ਲੱਗਣ ਜਾ ਰਿਹਾ, ਜਿਹਦੇ ਵਿੱਚ ਐਨਓਸੀ ਰਜਿਸਟਰੀਆਂ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਵੇ, ਵਾਰਡ ਨੰਬਰ 76 ਵਿੱਚ ਹਰ ਤਰ੍ਹਾਂ ਦੇ ਮਸਲੇ ਹੱਲ ਕੀਤੇ ਜਾਂਦੇ ਹਨ। ਹੁਣ ਅਸੀਂ ਗੱਲ ਕਰਦੇ ਹਾਂ ਮੈਡਮ ਰਜੀਆ ਬਾਰੇ, ਉਹ ਇਸ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜਿਵੇਂ ਅੱਜ ਤੁਹਾਡੀ ਵਾਰਡ ਵਿੱਚ ਆਯੁਸ਼ਮਾਨ ਦਾ ਕੈਂਪ ਲੱਗਾ ਸੀ ਤੇ 13 ਫਰਵਰੀ ਨੂੰ ਤੁਸੀਂ ਕੈਂਪ ਲਗਾ ਰਹੇ ਹੋ ਸਾਰੀ ਸਰਕਾਰ ਦੇ ਸਹਿਯੋਗ ਦੇ ਨਾਲ, ਉਸ ਕੈਂਪ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤਰੀਕ ਨੂੰ ਜਿਹੜੇ ਕੈਂਪ ਜਿਹੜੇ ਲਗਾਏ ਜਾ ਰਹੇ ਨੇ, ਆਪ ਦੀ ਸਰਕਾਰ ਆਪ ਦੇ ਦਵਾਰ, ਜਿਨ੍ਹਾਂ ਲੋਕਾਂ ਨੂੰ ਮੁਸ਼ਕਲਾਂ ਹੱਲ ਹੁੰਦੀਆਂ ਸੀਆਂ, ਜਿਹੜੇ ਲੋਕ ਮੁਸ਼ਕਲਾਂ 'ਚ ਰਹਿੰਦੇ ਸੀ, ਜਿਨ੍ਹਾਂ ਦਾ ਕੋਈ ਮੌਤ ਦਾ ਸਰਟੀਫਿਕੇਟ ਨਹੀਂ ਸੀ ਬਣਦਾ, ਐਨਓਸੀ ਨਹੀਂ ਸੀ ਹੁੰਦੀ, ਹੁਣ ਤੇ ਚਲੋ ਐਨਓਸੀ ਬਿਲਕੁਲ ਬੰਦ ਕਰਤੀ। ਲੋਕ ਇੰਨੇ ਕੁ ਖੁਸ਼ ਨੇ ਪੰਜਾਬ ਵਾਸੀ ਵੀ ਜਿਨ੍ਹਾਂ ਨੂੰ 5-5 ਲੱਖ ਰੁਪਈਆ ਜਿਹੜਾ ਦੇਣਾ ਪੈਂਦਾ ਸੀ ਜਦੋਂ ਵੀ ਐਨਓਸੀ ਲੈਂਦੇ ਸੀਗੇ, ਆਪਣੇ ਪਲਾਟ ਦੀ ਐਨਓਸੀ ਜਦੋਂ ਲੈਂਦੇ ਸੀ, ਉਹਨਾਂ ਨੂੰ ਬਹੁਤ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਸੀ। ਉਹ ਲੋਕ ਅੱਜ ਇੰਨੇ ਕੁ ਖੁਸ਼ ਨੇ, ਜਿਹਨੂੰ ਜਿਹਨੂੰ ਪੁੱਛਦੇ ਆ, ਸਾਰੇ ਲੋਕ ਕਹਿੰਦੇ ਨੇ ਅਸੀਂ ਜਦੋਂ ਦੀ ਭਗਵੰਤ ਮਾਨ ਜੀ ਦੀ ਸਰਕਾਰ ਜਦੋਂ ਦੀ ਬਣੀ ਆ, ਸਾਡੀ ਆਮ ਆਦਮੀ ਦੀ ਸਰਕਾਰ ਬਣੀ ਆ ਜਦੋਂ ਦੀ, ਉਦੋਂ ਦੇ ਲੋਕ ਅਸੀਂ ਬੜੇ ਹੀ ਖੁਸ਼ ਨੇ। ਹੁਣ ਉਹ 5-5 ਲੱਖ ਰੁਪਈਆ ਲੋਕਾਂ ਦਾ ਜਿਹੜਾ ਬਚਿਆ ਜਾ ਰਿਹਾ, ਲੋਕੀ ਬਚਾ ਰਹੇ ਨੇ। ਉਹ ਕਹਿ ਰਹੇ ਨੇ ਵੀ ਇਹੋ ਜਿਹੀਆਂ ਸਰਕਾਰਾਂ ਬਿਲਕੁਲ ਸਾਡੀ 27 ਤੱਕ ਵੀ ਸਰਕਾਰ ਜਿਹੜੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਹੋਣੀ ਚਾਹੀਦੀ ਆ। ਇਹ ਲੋਕ ਜਿਹੜੇ ਮੁਸ਼ਕਲਾਂ 'ਚ ਸਾਹਮਣਾ ਕਰਦੇ ਸੀ, ਜਿਨ੍ਹਾਂ ਦੇ ਸਰਟੀਫਿਕੇਟ ਨਹੀਂ ਸੀ ਬਣਦੇ, ਬੱਚੇ ਦੇ ਵਜ਼ੀਫੇ ਨਹੀਂ ਸੀ ਲੱਗਦੇ, ਕੋਈ ਆਪਣਾ ਮਹਿਲਾ ਜਿਹੜੀ ਹੈ ਵਿਧਵਾ ਹੈ, ਉਹਨਾਂ ਦਾ ਨਹੀਂ ਸੀ ਪੈਨਸ਼ਨ ਲੱਗਦੀ, ਤੇ ਉਹ ਜਿਹੜੇ ਸਾਡੇ 13 ਤਰੀਕ ਨੂੰ ਜਿਹੜੇ ਹਰ ਮੁਹੱਲੇ ਦੇ ਵਿੱਚ, ਗੁਰਦੁਆਰੇ 'ਚ ਜਾਂ ਕੋਈ ਮੰਦਿਰ ਲੈ ਲਓ, ਉਹਨਾਂ ਵਿੱਚ ਸਾਡੇ ਕੈਂਪ ਲੱਗ ਰਹੇ ਨੇ, ਜਿਹਦੇ ਵਿੱਚ ਸਾਰੇ ਜਿਹੜੇ ਅਫਸਰ ਮੌਕੇ ਤੇ ਬਹਿਣਗੇ ਤੇ ਲੋਕਾਂ ਦੀਆਂ ਮੁਸ਼ਕਲਾਂ ਦਾ ਮੌਕੇ ਤੇ ਹੀ ਹੱਲ ਕਰਨਗੇ। ਸਾਰੇ ਲੋਕ ਪੰਜਾਬ ਵਾਸੀ ਇੱਕ ਸਾਡੀ ਆਮ ਆਦਮੀ ਪਾਰਟੀ ਤੋਂ ਬਹੁਤ ਹੀ ਖੁਸ਼ ਨੇ ਤੇ ਸਾਡੀ ਜਿਹੜੀ ਸਰਕਾਰ ਹਮੇਸ਼ਾ ਵੇਖੋ ਜਿੰਦਾਬਾਦ ਰਹਿਣੀ ਚਾਹੀਦੀ ਹੈ ਤੇ ਜਿੰਦਾਬਾਦ ਹੈ।
ਹੁਣ ਅਸੀਂ ਗੱਲ ਕਰਦੇ ਹਾਂ ਵਾਰਡ ਨੰਬਰ 76 ਦੇ ਸਰਦਾਰ ਸੁਰਜੀਤ ਸਿੰਘ ਜੀ ਨਾਲ। ਉਹ 13 ਫਰਵਰੀ ਨੂੰ ਜੋ ਕੈਂਪ ਲੱਗ ਰਿਹਾ, ਉਸ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਾਕ ਪ੍ਰਧਾਨ ਸੁਰਜੀਤ ਸਿੰਘ ਖਾਲਸਾ ਤੇ ਮੈਂ 13 ਫਰਵਰੀ ਜਿਹੜਾ ਇਕੱਠ ਆ, ਬਹੁਤ ਜ਼ਿਆਦਾ ਠਾਠਾਂ ਮਾਰਦਾ ਇਕੱਠ ਹੋ ਰਿਹਾ ਹੈ, ਕਿਉਂਕਿ ਸ਼ੇਰੋਂ ਪੱਟੀ ਦੇ ਵਿੱਚ ਆ ਤੇ ਉੱਥੇ ਸਾਡਾ ਆਪਣਾ ਮਾਲਵਾ ਪੈਂਦਾ, ਦੁਆਬਾ ਪੈਂਦਾ ਉਧਰਲੀ ਸਾਈਡ ਦੇ ਉੱਪਰ, ਤੇ ਬਹੁਤ ਵਧੀਆ ਇਕੱਠ ਹੋ ਰਿਹਾ ਉੱਥੇ। ਸਾਰੇ ਲੋਕੀ ਜਾ ਰਹੇ ਨੇ, ਕਿਉਂਕਿ ਮਾਨ ਸਰਕਾਰ ਜਿਹੜੀਆਂ ਚੀਜ਼ਾਂ ਲੈ ਕੇ ਆਈ ਸੀ ਕਿ ਆਪਾਂ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਆਪਾਂ ਕਿ ਗਰੰਟੀਆਂ ਦੇ ਵਿੱਚ ਕਿ ਆਪਾਂ ਲੋਕਾਂ ਨੂੰ ਸਹੂਲਤਾਂ ਦੇਣੀਆਂ, ਫੈਸਿਲਿਟੀਆਂ ਦੇਣੀਆਂ। ਇਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਸਾਡੇ ਸ਼ਹੀਦ ਭਗਤ ਸਿੰਘ ਜੀ ਦਾ ਸੁਪਨਾ ਸੀ ਕਿ ਦੇਸ਼ ਆਜ਼ਾਦ ਹੋ ਗਿਆ, ਪਤਾ ਨਹੀਂ ਕਿੰਨਾ ਹੱਥਾਂ ਵਿੱਚ ਜਾਏਗਾ। ਉਹਨਾਂ ਨੇ ਇਹ ਨਹੀਂ ਕਿ ਆਜ਼ਾਦ, ਉਹਨਾਂ ਨੂੰ ਪਤਾ ਸੀ ਆਜ਼ਾਦ ਹੋਣਾ ਹੀ ਹੋਣਾ, ਪਰ ਉਹ ਕਹਿੰਦੇ ਕਿ ਜੇ ਆਜ਼ਾਦ ਹੋ ਗਿਆ ਕਿੰਨਾ ਲੋਕਾਂ ਦੇ ਹੱਥਾਂ ਜਾਊਗਾ। ਤੇ ਉਹਨਾਂ ਨੂੰ ਇਸੇ ਚੀਜ਼ ਦੀ ਟੈਨਸ਼ਨ ਸੀ। 70 ਸਾਲ ਵਾਕਈ ਗਲਤ ਹੱਥਾਂ 'ਚ ਗਿਆ ਤੇ ਲੋਕੀ ਜਿਹੜੇ ਭਟਕਦੇ ਰਹੇ ਥਾਂ ਥਾਂ। ਜਿੱਦਾਂ ਕਿ ਹੁਣ ਕੈਂਪ ਲੱਗ ਰਹੇ ਨੇ, ਕੈਂਪਾਂ ਦੇ ਵਿੱਚ ਵੀ ਲੋਕੀ ਜਾਂਦੇ ਸੀ। ਮੈਂ ਖੁਦ ਸਰਟੀਫਿਕੇਟ ਬਣਾਉਣ ਗਿਆ ਸੀ ਤੇ ਮੈਨੂੰ ਵੀ ਘੱਟੋ ਘੱਟ ਪੰਜ ਫੇਰੇ ਲੱਗੇ ਇੱਕ ਸਰਟੀਫਿਕੇਟ, ਦੋਵੇਂ ਜਿਹੜਾ ਸਰਟੀਫਿਕੇਟ ਹੋ ਰਿਹਾ ਸੀ, ਯਾਨੀ ਕਿ ਮੈਨੂੰ 5 ਦਿਨ ਲੱਗੇ ਸੀ ਬਣਵਾਉਣ ਵਾਸਤੇ ਇੱਕ ਸਰਟੀਫਿਕੇਟ। ਹੁਣ ਮਾਨ ਸਰਕਾਰ ਕੀ ਕਰ ਰਹੀ ਹੈ ਕਿ ਇੱਕ ਕੈਂਪ ਲਗਾ ਕੇ ਘਰੇ ਘਰੇ ਮੁੰਡੇ ਵੀ ਲਗਾਏ ਘਰੇ ਘਰੇ ਜਾਣ ਵਾਸਤੇ ਵੀ, ਤੇ ਹੁਣ ਉਹਨਾਂ ਨੇ ਇੱਕ ਕੈਂਪ ਰੱਖਿਆ ਜਿਹਦੇ ਵਿੱਚ ਟ੍ਰੇਨਿੰਗਾਂ ਵਰਕਰਾਂ ਨੂੰ ਵੀ ਦਿੱਤੀਆਂ ਜਾ ਰਹੀਆਂ ਆਪਣਿਆਂ ਨੂੰ ਕਿ ਘਰੇ ਘਰੇ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ, ਲੋਕਾਂ ਦੀਆਂ ਮੁਸ਼ਕਲਾਂ ਨੂੰ ਮੌਕੇ ਤੇ ਹੱਲ ਕਰਨਾ। ਸਾਡਾ ਇਹ ਟੀਚਾ ਆ। ਤੇ ਜਿਹੜਾ 13 ਤਰੀਕ ਦਾ ਇਕੱਠ ਆ, ਉਹਦੇ ਵਿੱਚ ਸਾਡੇ ਸਾਰੇ ਵਲੰਟੀਅਰ ਤਿਆਰ ਆ, ਹੁੰਮ ਹੁਮਾ ਕੇ ਪੁੱਜ ਰਹੇ ਨੇ। ਮਾਨ ਸਰਕਾਰ ਜਿੰਦਾਬਾਦ ਹੈ, ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗੀ।
ਸਰ, ਟੋਟਲ ਖੰਡ ਵਾਲੇ ਤੇ ਛੇਹਰਟੇ ਦੀ ਵੋਟ ਕਿੰਨੀ ਹੈ?
ਟੋਟਲ ਖੰਡ ਵਾਲਾ ਛੇਹਰਟਾ, ਟੋਟਲ ਆਪਣਾ ਪੱਛਮੀ ਹਲਕਾ ਜਾਂ ਇਕੱਲਾ ਖੰਡ ਵਾਲਾ ਛੇਹਰਟਾ?
ਤੁਹਾਡਾ ਜੋ ਜਿਹਦੇ ਤੁਸੀਂ ਬਲਾਕ ਪ੍ਰਧਾਨ ਹੋ।
ਮੇਰੇ ਕੋਲ ਬਲਾਕ ਕੋਟ ਖਾਲਸਾ ਦਾ।
ਠੀਕ ਹੈ ਸਰ।
ਕੋਟ ਖਾਲਸਾ ਦੇ ਵਿੱਚ ਟੋਟਲ ਘੱਟੋ ਘੱਟ ਮੇਰੇ ਖਿਆਲ ਨਾਲ 75-80 ਹਜ਼ਾਰ ਦੇ ਕਰੀਬ।
ਸਰ, 75-80 ਹਜ਼ਾਰ ਦੀ ਜਿਵੇਂ ਵੋਟ ਆ ਤੇ ਜਿਵੇਂ ਕੈਂਪ ਸਿਰਫ ਇੱਕ ਦਿਨ ਲੱਗ ਰਿਹਾ, ਕੀ ਅਸੀਂ ਦੱਸ ਸਕਦੇ ਕਿ ਇੱਕ ਦਿਨ ਵਿੱਚ ਅਸੀਂ ਇੰਨਾ ਸਭ ਕੁਝ ਹੋ ਜਾਏਗਾ?
ਹਾਂਜੀ। ਮੈਂ ਸਰ ਪਹਿਲੇ ਵੀ ਕਹਿ ਚੁੱਕਾ ਤੁਹਾਨੂੰ ਕਿ ਵਲੰਟੀਅਰ ਜਿਹੜੇ ਨੇ, ਇੱਕ ਦਿਨ ਨਹੀਂ ਕੈਂਪ, ਕੈਂਪ ਇੱਕ ਦਿਨ ਹੈ, ਉਹਦੇ ਵਿੱਚ ਸਾਨੂੰ ਟ੍ਰੇਨਿੰਗ ਵੀ ਦਿੱਤੀ ਜਾਏਗੀ। ਆਪਾਂ ਘਰ ਘਰ ਜਾ ਕੇ ਜਿਨ੍ਹਾਂ ਦੇ ਪੈਂਡਿੰਗ ਹੈ, ਜੇ ਸਰਟੀਫਿਕੇਟ ਕਿਸੇ ਦਾ ਪੈਂਡਿੰਗ, ਨਾਲ ਨੋਟ ਕੀਤਾ ਜਾਏਗਾ, ਜਿਹੜਾ ਵੀ ਆਏਗਾ ਨਾ ਉਹ ਨੋਟ ਕੀਤਾ ਜਾਏਗਾ। ਉਸ ਤੋਂ ਬਾਅਦ ਛੋਟੇ ਕੈਂਪ ਲੱਗਣਗੇ। ਜਿਹੜੇ ਅਜੇ ਤੇ ਕੋਟ ਖਾਲਸਾ ਇੱਕ ਹੈ ਨਾ, ਇਹਦੇ ਵਿੱਚ ਸੱਤ ਵਾਰਡਾਂ ਪੈਂਦੀਆਂ ਨੇ। ਕੋਟ ਖਾਲਸਾ ਦੇ ਵਿੱਚ ਸੱਤ ਵਾਰਡਾਂ ਨਾਲ ਨਾਲ ਲਾਗੇ ਲਾਗੇ ਸੱਤ ਪੈਂਦੀਆਂ।
ਸਰ, ਇੱਕ ਛੋਟਾ ਜਿਹਾ ਹੋਰ ਸਵਾਲ ਹੈ ਤਮਾਮ ਦਰਸ਼ਕਾਂ ਲਈ, ਤੁਹਾਡੇ ਲਈ ਵੀ ਹੈ ਕਿ ਜਿਵੇਂ ਕਿ ਅੱਜ ਅਸੀਂ ਹਰ ਇੱਕ ਨੂੰ ਦੱਸ ਰਹੇ ਕਿ ਤੁਹਾਡੇ ਪਿੰਡ ਕੈਂਪ ਲੱਗ ਰਿਹਾ, ਤੁਹਾਡੀ ਜਗ੍ਹਾ ਕੈਂਪ ਲੱਗ ਰਿਹਾ। ਬਹੁਤ ਲੋਕ ਜੋ ਦਿਹਾੜੀ ਵਾਲੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਘਰ ਨਹੀਂ ਹੁੰਦੇ, ਕੁਝ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ, ਕਈਆਂ ਕੋਲ ਫੋਨ ਨਹੀਂ ਹੁੰਦੇ, ਉਹਨਾਂ ਤੱਕ ਸੁਨੇਹਾ ਕਿੱਦਾਂ ਭੇਜਿਆ?
ਸਰ, ਸਭ ਤੋਂ ਪਹਿਲਾਂ ਅੱਜ ਸਵੇਰੇ ਹੀ ਮੈਂ ਗੁਰਦੁਆਰਾ ਦੇ ਵਿੱਚ ਅਨਾਉਂਸਮੈਂਟ ਕੀਤੀ ਹੈ, ਕਿਉਂਕਿ ਸਵੇਰੇ ਤੜਕੇ 7 ਵਜੇ ਕੋਈ ਨਹੀਂ ਜਾਂਦਾ ਡਿਊਟੀ ਤੇ, 9, 10, 8, 9, 8 ਤੋਂ ਬਾਅਦ ਹੀ ਜਾਂਦੇ ਤਕਰੀਬਨ। ਤੇ ਅਨਾਉਂਸਮੈਂਟ ਕੀਤੀ ਗੁਰਦੁਆਰਾ ਸਾਹਿਬ ਤੋਂ ਕਿ ਇਹ ਕੈਂਪ ਲੱਗ ਰਹੇ ਨੇ, ਜਗ੍ਹਾ ਦੱਸ ਦਿੱਤੀ ਲੋਕਾਂ ਨੂੰ ਤੇ ਲੋਕੀ ਪੁੱਜਦੇ ਨੇ। ਢਪਈ ਲਾਇਆ ਸੀ, ਢਪਈ ਘੱਟੋ ਘੱਟ ਮੇਰੇ ਖਿਆਲ ਨਾਲ 1000 ਦੇ ਕਰੀਬ ਬੰਦਾ ਪਹੁੰਚਿਆ ਨਾ। ਹਜੇ ਕਿ ਜ਼ਿਆਦਾ ਇਕੱਠ ਹੋ ਗਿਆ ਸੀ। ਤੁਹਾਡੇ ਵਾਲੀ ਗੱਲ ਸਹੀ ਹੈ ਕਿ ਇੱਕ ਦਿਨ ਦੇ ਵਿੱਚ ਲੋਕਾਂ ਨੂੰ ਇਕੱਠ ਜ਼ਿਆਦਾ ਹੋ ਜਾਂਦਾ ਤੇ ਲੋਕਾਂ ਨੂੰ ਮਤਲਬ ਕਿ ਸਰਟੀਫਿਕੇਟ ਬਣਾਉਣੇ ਜਾਂ ਕੋਈ ਉਹਨਾਂ ਨੂੰ ਸਹੂਲਤ ਦੇਣੀ ਸੌਖੀ ਨਹੀਂ ਹੈ। ਉਹਦੇ ਵਾਸਤੇ ਤਾਂ ਕਰਕੇ ਮੈਂ ਕਹਿ ਰਿਹਾ ਕਿ ਸਾਡੀ ਪਾਰਟੀ ਨੇ ਬਾਅਦ ਚ ਛੋਟੇ ਛੋਟੇ ਕੈਂਪ ਵਾਰਡ ਵਾਈਜ਼ ਵੀ ਲੱਗਣਗੇ, ਜੋ ਮਾਨ ਸਾਹਿਬ ਦਾ ਸੁਪਨਾ ਹੈ।
ਜਿਵੇਂ ਕਿ ਜਾਣਕਾਰੀ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਸਕੱਤਰ ਸਿੰਘ ਨੇ ਜੋ ਬਿਆਨ ਦਿੱਤੇ, ਉਹਨਾਂ ਦੇ ਬਿਆਨਾਂ ਦੇ ਤਕਰੀਬਨ ਇਹ ਮਸਲਾ ਹੱਲ ਹੁੰਦਾ ਕਿ ਉਸ ਦਿਨ ਵੱਡਾ ਮੁੱਖ ਕੈਂਪ ਲੱਗੇਗਾ, ਉਸ ਤੋਂ ਬਾਅਦ ਜਿਹੜੇ ਛੋਟੇ ਛੋਟੇ ਕੈਂਪ ਹੋਣਗੇ, ਉਹਦੇ ਵਿੱਚ ਹਰ ਇੱਕ ਨੂੰ ਮੈਸੇਜ ਦਿੱਤਾ ਜਾਵੇਗਾ, ਹਰ ਇੱਕ ਦੇ ਮਸਲੇ ਹੱਲ ਕੀਤੇ ਜਾਂਦੇ ਹਨ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।